ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੇ ਪਲਾਂ ਦੇ ਵਿੱਚ ਭੈਣ ਭਰਾ ਦੀ ਜਾਨ ਲੈ ਲਈ। ਦੱਸਦੀ ਹੈ ਕਿ ਪਰਿਵਾਰ ਕਾਰ ਦੇ ਵਿੱਚ ਸਵਾਰ ਹੋ ਕੇ ਧਾਰਮਿਕ ਸਥਾਨ ਤੋਂ ਘਰ ਵਾਪਸੀ ਕਰ ਰਿਹਾ ਸੀ ਤੇ ਅਚਾਨਕ ਰਾਹ ਦੇ ਵਿੱਚ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਟਕਰਾਉਂਦੀ ਹੈ, ਜਿਸ ਦੇ ਦੌਰਾਨ ਇਹ ਹਾਦਸਾ ਵਾਪਰਦਾ ਹੈ। ਇੱਕੋ ਹੀ ਸਮੇਂ ਦੇ ਵਿੱਚ ਭੈਣ ਭਰਾ ਦੀ ਦਰਦਨਾਕ ਮੌਤ ਹੋਈ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਰ ਦੇ ਵਿੱਚ ਪੰਜ ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵੀ ਸਵਾਰ ਸੀ। ਮਸਾਂ ਰਾਹਗੀਰਾਂ ਦੀ ਮਦਦ ਦੇ ਨਾਲ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ, ਜਿਸ ਦੇ ਦੌਰਾਨ ਭੈਣ ਭਰਾ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਕਾਰ ਸਵਾਰ ਵਿਅਕਤੀਆਂ ਨੂੰ ਜਿਹੜਾ ਹਾਲਾਂਕਿ ਹਸਪਤਾਲ ਵੀ ਦਾਖਲ ਕਰਵਾਇਆ ਗਿਆ। ਦੋ ਬੱਚੇ ਵੀ ਇਸ ਕਾਰ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦਾ ਬਾਲ-ਬਾਲ ਬਚਾਅ ਹੁੰਦਾ ਹੈ। ਹਾਲਾਂਕਿ ਇਸ ਹਾਦਸੇ ਦਾ ਭੈਣ ਭਰਾ ਸ਼ਿਕਾਰ ਹੁੰਦੇ ਨੇ, ਜਿਨ੍ਹਾਂ ਦੀ ਇੱਕੋ ਹੀ ਸਮੇਂ ਜਾਨ ਨਿਕਲ ਗਈ। ਸੋ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਾਰ ਦਰਖਤ ਦੇ ਨਾਲ ਟਕਰਾਉਂਦੀ ਹੈ, ਜਿਸ ਦੇ ਦੌਰਾਨ ਦੋ ਜਾਣਿਆਂ ਦੀ ਮੌਤ ਹੋ ਗਈ। ਕਾਰ ਜਦੋਂ ਇਸ ਦਰਖਤ ਨਾਲ ਟਕਰਾਈ ਤਾਂ ਟੱਕਰ ਇੰਨੀ ਭਿਆਨਕ ਸੀ ਕਿ ਕਿਹਾ ਜਾ ਰਿਹਾ ਕਿ ਹਾਦਸੇ ਦਾ ਕਾਰਨ ਕਾਰ ਚਾਲਕ ਨੂੰ ਦਿਲ ਦਾ ਦੌਰਾ ਪਿਆ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ। ਇਹੀ ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਸਮੇਤ ਇਸ ਕਾਰ ਦੇ ਵਿੱਚ ਛੇ ਲੋਕ ਸਵਾਰ ਸੀ, ਜੋ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਘਰ ਵਾਪਸੀ ਕਰ ਰਹੇ ਸੀ ਤੇ ਰਾਹ ਦੇ ਵਿੱਚ ਅਚਾਨਕ ਕਾਰ ਬੇਕਾਬੂ ਹੋ ਜਾਂਦੀ ਹੈ। ਬੇਕਾਬੂ ਹੋਣ ਦੇ ਨਾਲ ਦਰਖਤ ਨਾਲ ਟਕਰਾਉਂਦੀ ਹੈ, ਜਿਸ ਦੇ ਦੌਰਾਨ ਇਹ ਦਰਦਨਾਕ ਭਾਣਾ ਵਾਪਰਦਾ ਹੈ। ਸੋ ਇਸ ਵਕਤ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਭੈਣ ਭਰਾ ਦੀਆਂ ਸਾਹਮਣੇ ਆ ਰਹੀਆਂ ਨੇ, ਜੋ ਗੱਡੀ ਦੇ ਵਿੱਚ ਸਵਾਰ ਹੋ ਕੇ ਘਰ ਵਾਪਸੀ ਕਰ ਰਿਹਾ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਤੇ ਸਾਰਾ ਵਾਕਿਆ ਬਿਆਨ ਕਰਦਿਆਂ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਹਾਂ।
ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈਸ਼ਮੰਦ, ਜੋ ਕਿ ਦਸ ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ, ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੀ ਭੈਣ, ਆਪਣੀ ਮਾਤਾ, ਆਪਣੀ ਭੂਆ ਦੇ ਨਾਲ ਬ- ਗਗਨ ਦੇ ਟਿੱਲੇ ਸੌੜੇ ਵਿਖੇ ਜ- ਮੱਥਾ ਟੇਕ ਕੇ ਆ ਰਹੇ ਸੀ। ਤਲਵਾੜੇ ਰੋਡ ਵਿਖੇ ਬੁੱਢੇਵਾਲ ਦੇ ਮੋੜ ਦੇ ਕੋਲ ਅਚਾਨਕ ਕਾਰ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਹਰੇ ਜੈਸ਼ਮੰਤ ਚਲਾ ਰਿਹਾ ਸੀ, ਨਾਲ ਮੋਹਰਲੀ ਸੀਟ ਤੇ ਉਹਦੀ ਭੈਣ ਬੈਠੀ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ, ਉਹ ਜ਼ਖਮੀ ਹੋ ਗਏ, ਜਿਸ 'ਚ ਉਹਨਾਂ ਦੀ ਮਾਤਾ, ਭੂਆ, ਉਹਨਾਂ ਦੀ ਭਾਂਜੀ, ਇਹ ਸਾਰੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀਐਮਸੀ ਰੈਫਰ ਕਰਤਾ। ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ।
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ ਮੁਕੇਰੀਆਂ ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇੱਥੇ ਸ਼ਾਹ ਨਹਿਰ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ ਛੇ ਸੀਗੇ, ਛੇ ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ ਉਹਨਾਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ।
ਅੱਜ ਮੇਰੀ।